ਕਥਿਤ Audio ਦੇ ਮਸਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਤਾਜ਼ਾ ਅਪਡੇਟ ਕੀ ਹੈ ਇਸ ਮਸਲੇ ਦੇ ਵਿੱਚ?
ਇਸ ਮਾਮਲੇ ਦੇ ਵਿੱਚ ਅੱਜ ਸੁਣਵਾਈ ਸੀ। ਹਾਲਾਂਕਿ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਨੂੰ ਵੀ ਸ਼ਿਕਾਇਤ ਦਿੱਤੀ ਜਾ ਚੁੱਕੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਆ ਅੱਗੇ ਡੀਜੀਪੀ ਨੂੰ ਹਦਾਇਤ ਦਿੱਤੀ ਸੀ ਤੇ ਉਸ ਦੇ ਉੱਤੇ ਇੱਕ ਜਿਹੜੀ ਆ ਅੱਗੇ ਸਿੱਟ ਬਣ ਜਾਂਦੀ ਹੈ, ਜਿਸ ਦੀ ਜਿਹੜੀ ਅਗਵਾਈ ਕਰ ਰਹੇ ਨੇ ਏਡੀਜੀਪੀ ਐਸਪੀਐਸ ਪਰਮਾਰ, ਜਿਨ੍ਹਾਂ ਨੇ ਪੱਤਰਕਾਰ ਦੇ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਲੀਡਰਾਂ ਨੂੰ ਤਲਬ ਕੀਤਾ ਇੱਥੋਂ ਕਿ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਉਹ ਆਡੀਓ ਲੀਕ ਕੀਤੀ, ਕਥਿਤ ਆਡੀਓ, ਜਿਸ ਦੇ ਵਿੱਚ ਐਸਐਸਪੀ ਪਟਿਆਲਾ ਤੇ ਹੋਰ ਡੀਐਸਪੀਆਂ ਦਾ ਜ਼ਿਕਰ ਹੋ ਰਿਹਾ। ਹਾਲਾਂਕਿ ਪੁਲਿਸ ਦੇ ਵੱਲੋਂ, ਪਟਿਆਲਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਔਰ ਡੀਆਈਜੀ ਜਿਹੜੇ ਉਸ ਰੇਂਜ ਦੇ ਨੇ, ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਭੇਜਿਆ ਗਿਆ ਕਿ ਏਆਈ ਨਾਲ ਬਣੀ ਆ ਜਿਹੜੀ ਆਡੀਓ ਆ। ਹਾਲਾਂਕਿ ਇਸ ਦੀ ਗੱਲ ਨੂੰ ਲੈ ਕੇ ਹੀ ਚੈਲੰਜ ਕੀਤਾ ਗਿਆ ਸੀ ਹਾਈ ਕੋਰਟ। ਅੱਜ ਜਦੋਂ ਹਾਈ ਕੋਰਟ ਦੀ ਸੁਣਵਾਈ ਸੀ, ਉੱਥੇ ਗੱਲਾਂ ਹੋਈਆਂ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਪੇਸ਼ ਹੋਏ ਸੀ, ਜਿਹੜੀ ਪਟੀਸ਼ਨ ਸੀ, ਤਿੰਨ ਪਟੀਸ਼ਨਾਂ ਦਰਅਸਲ ਪਈਆਂ ਹੋਈਆਂ ਸੀ ਉਸ ਮਾਮਲੇ ਦੇ ਉੱਤੇ, ਤਿੰਨਾਂ ਨੂੰ ਕਲੱਬ ਕੀਤਾ ਗਿਆ। ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਰਸ਼ਦੀਪ ਸਿੰਘ ਕਲੇਰ ਹੋਰੀ ਗਏ ਹੋਏ ਸੀ ਆਪਣੀ ਟੀਮ ਦੇ ਨਾਲ, ਇੱਕ ਗਏ ਹੋਏ ਸੀ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਦੀ ਟੀਮ ਗਈ ਸੀ, ਉਹਨਾਂ ਨੇ ਵੀ ਇਸ ਮਾਮਲੇ ਦੇ ਉੱਤੇ ਜਾਂਚ ਕਰਾਉਣ ਦੇ ਲਈ ਵੀ ਅੱਜ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਇੱਕ ਕੋਈ ਹੋਰ ਇੰਡੀਵਿਜੂਅਲ ਗਿਆ ਸੀ। ਉਹਨਾਂ ਤਿੰਨਾਂ ਨੂੰ ਕਲੱਬ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਅਰਸ਼ਦੀਪ ਸਿੰਘ ਕਲੇਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਆਖਿਆ ਕਿ ਜਿਹੜੀ ਇਹ ਆਡੀਓ ਹੈ, ਜਦੋਂ ਅੰਦਰ ਸੁਣਵਾਈ ਹੁੰਦੀ ਹੈ ਤਾਂ ਉੱਥੇ ਪੁਖਤਾ ਜਵਾਬ ਨਹੀਂ ਦਿੱਤੇ ਗਏ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਕਾਉਂਸਲਰ ਨੇ ਜਿਹੜੇ, ਉਹ ਵੀ ਉੱਥੇ ਕੌਂਸਲ ਨੇ, ਉਹ ਉੱਥੇ ਜਿਹੜੇ ਆ ਪੇਸ਼ ਹੋਏ ਨੇ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਾਰਵਾਈ ਕੀਤੀ ਹੈ, ਤੇ ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਇੱਕ ਫਾਈਲ ਦੇ ਰੂਪ ਵਿੱਚ ਦੱਸਿਆ ਗਿਆ ਕਿ ਜਾਂਚ ਇਸ ਦੀ ਜਾਰੀ ਹੈ। ਤੇ ਜਦੋਂ ਉਹ ਕਹਿੰਦੇ ਕਿ ਅਸੀਂ ਦਲੀਲ ਦਿੱਤੀ ਕਿ ਜਾਂਚ ਦੀ ਕੀ ਉਹਨਾਂ ਨੇ ਵਾਇਸ ਦਾ ਸੈਂਪਲ ਲਿਆ ਜਿਨ੍ਹਾਂ ਅਧਿਕਾਰੀਆਂ ਤੇ ਦੋਸ਼ ਲੱਗੇ ਨੇ, ਉਹ ਕਹਿੰਦੇ ਕਿ ਨਹੀਂ, ਅਜੇ ਸੈਂਪਲ ਨਹੀਂ ਲਿਆ ਗਿਆ। ਤਾਂ ਫਿਰ ਇਹਨਾਂ ਦਾ ਖਦਸ਼ਾ ਸੀ ਕਿ ਜੇਕਰ ਸੈਂਪਲ ਹੀ ਨਹੀਂ ਲਿਆ ਗਿਆ ਆਵਾਜ਼ ਦਾ, ਤਾਂ ਪਤਾ ਕਿਵੇਂ ਲੱਗੇਗਾ ਕਿ ਉਹਨਾਂ ਅਧਿਕਾਰੀਆਂ ਦੇ ਮੋਬਾਈਲ ਟਾਵਰ ਚੈੱਕ ਕੀਤੇ ਗਏ, ਉਹਨਾਂ ਦੇ ਫੋਨ ਚੈੱਕ ਕੀਤੇ ਗਏ ਜਿਹੜੇ ਆਪਸ ਦੇ ਵਿੱਚ ਕਾਨਫਰੰਸ ਕਾਲ ਕਰ ਰਹੇ ਸੀ। ਇਹਨਾਂ ਦਾ ਦਾਅਵਾ ਤਾਂ ਸ਼ੁਰੂ ਤੋਂ ਹੀ ਹੁਣ ਇਹੀ ਰਿਹਾ। ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਸ਼ੇਅਰ ਕਰਨ ਲੱਗਿਆ ਕਿ ਸੱਚੀ ਆਡੀਓ ਹੈ, ਕਿਵੇਂ ਧੱਕੇਸ਼ਾਹੀ ਦੀਆਂ ਗੱਲਾਂ ਉਸ ਦੇ ਵਿੱਚ ਹੋ ਰਹੀਆਂ ਨੇ ਕਿ ਕਾਗਜ਼ ਕਿੱਥੇ ਪਿੰਡਾਂ ਵਿੱਚ ਖੋਹ ਲੈਣੇ ਆ, ਨੱਪ ਲੈਣੇ ਆ, ਦੱਬ ਲੈਣੇ ਆ, ਕਿਸੇ ਨੂੰ ਉਸ ਸੈਂਟਰ ਤੱਕ ਪਹੁੰਚਣ ਹੀ ਨਾ ਦਿੱਤਾ ਜਾਵੇ ਜਿੱਥੇ ਨੋਮੀਨੇਸ਼ਨ ਫਾਈਲ ਹੋਣੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੀ ਉਸ ਆਡੀਓ ਦੇ ਵਿੱਚ। ਉਸ ਆਡੀਓ ਨੂੰ ਬਿਨਾਂ ਜਾਂਚ ਪੜਤਾਲ ਕਰਾਇਆਂ ਇਹਨਾਂ ਦੀ ਦਲੀਲ ਸੀ ਕਿ ਕਿਵੇਂ ਕੋਈ ਕਹਿ ਸਕਦਾ ਕਿ ਏਆਈ ਦੇ ਨਾਲ ਹੈ। ਇਹ ਜੱਜ ਸਾਹਿਬਾਨ ਦੇ ਵੱਲੋਂ ਵੀ ਪੁੱਛਿਆ ਗਿਆ, ਚੀਫ ਜਸਟਿਸ ਦੇ ਵੱਲੋਂ ਬੈਂਚ ਤੇ ਜਿਹੜੀ ਸੁਣਵਾਈ ਸੀ ਪੁੱਛਿਆ ਗਿਆ। ਇਸੇ ਦੇ ਲਈ ਇਲੈਕਸ਼ਨ ਕਮਿਸ਼ਨ ਨੇ ਕਿਹਾ ਔਰ ਪੁਲਿਸ ਨੇ ਕਿਹਾ ਕਿ 2-4 ਦਿਨ ਲੱਗਣਗੇ, ਇਨਵੈਸਟੀਗੇਸ਼ਨ ਪੂਰੇ ਹੋ ਜਾਣੀ ਹੈ। ਪਰ ਇਸ ਦੇ ਉੱਤੇ 2-4 ਦਿਨ ਦੇਣ ਦੀ ਬਜਾਏ ਇੱਕ ਦਿਨ ਵਿੱਚੋਂ ਦੇ ਕੇ 2 ਦਿਨ ਬਾਅਦ ਫਿਰ ਸੁਣਵਾਈ ਹੋਣੀ ਹੈ। ਪਰਸੋਂ ਫਿਰ ਸੁਣਵਾਈ ਹੋਣੀ ਹੈ ਇਸ ਕੇਸ ਦੀ, ਜਿਸ ਦੇ ਵਿੱਚ 10 ਤਰੀਕ ਨੂੰ ਪਤਾ ਲੱਗੇਗਾ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਆਪਣੀ ਕੀ ਤਿਆਰੀ ਕੀਤੀ ਜਾਂਦੀ ਹੈ, ਪੁਲਿਸ ਸਰਕਾਰ ਵੱਲੋਂ ਕੀ ਤਿਆਰੀ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰੀ ਵਕੀਲਾਂ ਦਾ ਪੱਖ ਜਿਹੜਾ ਉਹਨਾਂ ਨੇ ਰੱਖਿਆ ਕਿ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਤਲਬ ਕੀਤਾ ਗਿਆ। ਜਿਵੇਂ ਅਰਸ਼ਦੀਪ ਸਿੰਘ ਕਲੇਰ ਦੇ ਗਵਾਹ ਦੇ ਤੌਰ ਤੇ ਬਿਆਨ ਲਏ ਗਏ, ਸ਼ਿਕਾਇਤਕਰਤਾ ਦੇ ਤੌਰ ਦੇ ਉੱਤੇ ਉਹ ਆਪਣੇ ਬਿਆਨ ਦਰਜ ਕਰਾਏ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਸੱਦਿਆ ਹੋਇਆ, ਉਹ ਜਾਂਦੇ ਆ ਕਿ ਨਹੀਂ ਜਾਂਦੇ, ਜਿਵੇਂ ਕੁਝ ਪੱਤਰਕਾਰਾਂ ਨੂੰ ਵੀ ਜਿਹੜੇ ਕੱਢੇ ਗਏ ਜਾਂ ਜਿਨ੍ਹਾਂ ਨੇ ਵੀ ਸਾਂਝੀ ਕੀਤੀ।
ਉਹਨਾਂ ਨੇ ਆਪਣੇ ਲਿਖਤੀ ਰੂਪ ਦੇ ਵਿੱਚ ਜਵਾਬ ਭੇਜਣੇ ਆ। ਹੋ ਸਕਦਾ ਇਸੇ ਗੱਲ ਨੂੰ ਆਧਾਰ ਬਣਾ ਕੇ ਹੀ ਹਾਈ ਕੋਰਟ ਦੇ ਵਿੱਚ 10 ਤਰੀਕ ਨੂੰ ਫਿਰ ਕਿਹਾ ਜਾਵੇ ਕਿ ਆ ਇਸ ਇਸ ਦੇ ਜਵਾਬ ਆ ਗਏ ਜੀ। ਪਰ ਗੱਲ ਸਾਰੀ ਮੁੱਕਦੀ ਹੈ ਉਸ ਆਧਾਰ ਤੇ ਕਿ ਉਹ ਆਡੀਓ ਦੀ ਜਾਂਚ ਕਿੱਥੋਂ ਹੋਣੀ ਹੈ। ਜਿਨ੍ਹਾਂ ਨੇ ਪਟੀਸ਼ਨ ਪਾਈ ਹੈ, ਉਹਨਾਂ ਤਿੰਨਾਂ ਨੇ ਮੰਗ ਕੀਤੀ ਹੈ। ਜਿਹੜੇ ਪਟੀਸ਼ਨ ਕਰਤਾ ਨੇ ਇਸ ਕੇਸ ਵਿੱਚ, ਉਹ ਕਹਿੰਦੇ ਇਸ ਆਡੀਓ ਦੀ ਜਾਂਚ ਹੈ ਜਿਹੜੀ ਕਿਸੇ ਬਾਹਰਲੀ ਜਿਹੜੀ ਹੈ ਲੈਬੋਰਟਰੀ ਤੋਂ, ਲੈਬ ਤੋਂ ਜਾਂਚ ਹੋਣੀ ਚਾਹੀਦੀ ਹੈ, ਇੱਥੋਂ ਨਹੀਂ ਹੋਣੀ ਚਾਹੀਦੀ।
ਜੇ ਜਾਂਚ ਪੁਲਿਸ ਨੇ ਕੀਤੀ ਨਹੀਂ, ਫਿਰ ਇਹ ਗੱਲ ਕਿਵੇਂ ਕਹਿ ਦਿੱਤੀ ਪੁਲਿਸ ਨੇ ਇਹ ਤੇ AI ਨਾਲ ਬਣੀ ਹੋਈ ਹੈ?
ਇਹੀ ਤੇ ਹੈਰਾਨ ਕਰਨ ਵਾਲੀ ਗੱਲ ਹੈ ਤੇ ਇਹੀ ਪਟੀਸ਼ਨ ਕਰਤਾ ਨੇ ਹਾਈ ਕੋਰਟ ਦੇ ਵਿੱਚ ਵੀ ਦਲੀਲ ਤੇ ਆਪਣਾ ਪੱਖ ਰੱਖਿਆ, ਤਰਕ ਰੱਖਿਆ ਕਿ ਜੇਕਰ ਜਾਂਚ ਹੀ ਨਹੀਂ ਹੋਈ, ਕਿਵੇਂ ਕੋਈ ਕਹਿ ਸਕਦਾ ਕਿ AI ਨਾਲ ਬਣੀ ਹੈ? ਇਸੇ ਕਰਕੇ ਤੇ ਹਾਈ ਕੋਰਟ ਦੇ ਵਿੱਚ ਹਾਲੇ ਲਿਖਤੀ ਰੂਪ ਦੇ ਵਿੱਚ ਆਦੇਸ਼ ਹੋਣੇ ਬਾਕੀ ਹੈ। ਹੋ ਸਕਦਾ 10 ਤਰੀਕ ਨੂੰ ਸਖਤ ਆਦੇਸ਼ ਪਾਸ ਕੀਤੇ ਜਾਣ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੇ ਵਿੱਚ, ਜਾਂ ਕਿਸੇ ਏਜੰਸੀ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾ ਸਕਦੀ ਹੈ। ਪਹਿਲਾਂ ਹਾਈ ਕੋਰਟ ਪੱਖ ਜਿਹੜਾ ਦੇਖੇਗੀ ਕਿ ਕਿੰਨੀ ਮਜ਼ਬੂਤੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਨਿਰਪੱਖਤਾ ਦੇ ਨਾਲ, ਜਿਹੜੀ ਇਲੈਕਸ਼ਨ ਕਮਿਸ਼ਨ ਨੇ ਵੀ ਹਦਾਇਤਾਂ ਦਿੱਤੀਆਂ ਨੇ। ਕਿਉਂਕਿ ਪੁੱਛਿਆ ਗਿਆ ਕਿ ਤੁਸੀਂ ਕੀ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕੀਤੀ ਹੈ ਤੇ ਕੋਈ ਜਵਾਬ ਨਹੀਂ ਆਇਆ। ਕਹਿੰਦੇ ਕਿ ਨਹੀਂ, ਜਾਂਚ ਕਰ ਰਹੇ ਹਾਲੇ, ਕਾਰਵਾਈ ਉਦੋਂ ਹੋਏਗੀ ਜਦੋਂ ਜਾਂਚ ਹੋ ਜਾਏਗੀ। ਅਜਿਹੇ ਕੇਸਾਂ ਦੇ ਵਿੱਚ ਤਾਂ ਬਹੁਤ ਜਾਂਚ ਪੜਤਾਲ, ਕਈ ਜਿਹੜੀਆਂ ਫਾਰਮੈਲਿਟੀਆਂ ਪੂਰੀਆਂ ਕਰਦੀ ਆ ਪੁਲਿਸ ਵੀ, ਹੋਰ ਏਜੰਸੀਆਂ ਵੀ, ਪਰ ਜਦੋਂ ਕਿਸੇ ਮਾਤੜ ਬੰਦੇ ਦੇ ਉੱਤੇ ਕੋਈ ਕੇਸ ਪੈ ਜਾਂਦਾ ਜਾਂ ਸ਼ਿਕਾਇਤ ਆ ਜਾਂਦੀ ਹੈ, ਬਿਨਾਂ ਜਾਂਚ ਪੜਤਾਲ ਕੀਤਿਆਂ ਇਕੱਲਾ ਉਹਨੂੰ ਨਹੀਂ, ਉਹਨਾਂ ਦੇ ਟੱਬਰ ਤੱਕ ਨੂੰ ਤੰਗ ਕੀਤਾ ਜਾਂਦਾ ਪੁਲਿਸ ਵੱਲੋਂ, ਚੱਕ ਕੇ ਲੈ ਜਾਂਦੇ ਆ ਕਿ ਬਾਅਦ ਵਿੱਚ ਹੁੰਦੀ ਰਹੂਗੀ ਜਾਂਚ, ਪਹਿਲਾਂ ਤੁਸੀਂ ਇੱਥੇ ਆਓ ਸਾਡੇ ਕੋਲ, ਤੁਹਾਨੂੰ ਬਣਾਈਏ ਬੰਦੇ ਦੇ ਪੁੱਤ। ਇਸ ਤਰ੍ਹਾਂ ਦੀ ਰਵੱਈਆ ਵੀ ਜਿਹੜਾ ਆ ਅਖਤਿਆਰ ਕੀਤਾ ਜਾਂਦਾ। ਪਰ ਇਸ ਮਾਮਲੇ ਦੇ ਵਿੱਚ ਕਹਿੰਦੇ ਕਿ ਨਹੀਂ, ਸੈਂਸਿਟਿਵ ਇਸ਼ੂ ਹੈ, ਜਾਂਚ ਕਰਾਂਗੇ, ਬਦਨਾਮ ਕੀਤਾ ਗਿਆ ਅਫਸਰਾਂ ਨੂੰ। ਹੁਣ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਤਾਂ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ AI ਨਾਲ ਬਣੀ ਹੈ। AI ਨਾਲ ਬਣੀ ਹੈ ਕਿ ਨਹੀਂ ਬਣੀ, ਇਸੇ ਕਰਕੇ ਪਟੀਸ਼ਨ ਕਰਤਾ ਨੇ ਜਿਹੜੇ ਵੱਖੋ ਵੱਖਰੇ ਪਹੁੰਚੇ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਕੀਲਾਂ ਦੀ ਟੀਮ ਸੀ ਜਾਂ ਫਿਰ ਇੱਕ ਹੋਰ ਵਿਅਕਤੀ ਦੇ ਵੱਲੋਂ ਪਟੀਸ਼ਨ ਪਾਈ ਜਿਹੜੀ ਕਲੱਬ ਹੋ ਕੇ ਸੁਣੀ ਗਈ। ਇਸ ਦੀ ਸੁਣਵਾਈ ਅਗਲੀ 10 ਤਰੀਕ ਨੂੰ ਹੈ। ਉਸ ਦੇ ਵਿੱਚ ਪਤਾ ਲੱਗਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਥਿਤ Audio ਦੇ ਵਿੱਚ ਸੱਚਾਈ ਕਿੰਨੀ ਹੈ। ਇਸ ਦੇ ਵਿੱਚ ਜੇਕਰ ਸ਼ੇਅਰ ਕੀਤੀ ਗਈ ਕਿ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਕੱਲ੍ਹ ਨੂੰ ਵਧਣਗੀਆਂ, ਜੇਕਰ ਇਸ ਦੀ ਲੈਬ ਤੋਂ ਜਾਂਚ ਹੋ ਜਾਂਦੀ ਹੈ, ਆਵਾਜ਼ ਦੇ ਸੈਂਪਲ ਲਏ ਜਾਂਦੇ ਨੇ, ਕਿਉਂਕਿ ਆਵਾਜ਼ ਦੇ ਸੈਂਪਲ ਲਏ ਬਿਨਾਂ ਤਾਂ ਗੱਲ ਪੁੱਛੀ ਜਿਹੜੀ ਹੈ ਪੁਸ਼ਟੀ ਨਹੀਂ ਹੋ ਸਕਦੀ। ਮੰਨ ਲਓ ਕੱਲ੍ਹ ਨੂੰ ਕਿ ਮੈਂ ਕੋਈ ਖਬਰ ਦੇ ਦਿੱਤੀ ਆਡੀਓ ਰੂਪ ਦੇ ਵਿੱਚ, ਕਿਸੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਪੈ ਜਾਂਦੀ ਹੈ, ਕੋਈ ਵੀ ਖਬਰ ਹੋਵੇ, ABC ਖਬਰ ਹੋਵੇ, ਉਸ ਖਬਰ ਨੂੰ ਲੈ ਕੇ ਮੈਂ ਇਹ ਦਾਅਵਾ ਕਰਾਂ ਕਿ ਇਹ ਤਾਂ AI ਨਾਲ ਬਣੀ ਹੋਈ ਹੈ, ਇਹ ਤਾਂ ਝੂਠੀ ਬਣੀ ਹੋਈ ਹੈ, ਤੇ ਕੱਲ੍ਹ ਨੂੰ ਆਦੇਸ਼ ਇਹ ਆ ਜਾਣ ਜਾਂ ਕੋਈ ਮੰਗ ਕਰੇ ਜਿਹਦੇ ਖਿਲਾਫ ਉਹ ਖਬਰ ਹੈ ਕਿ ਨਹੀਂ ਜੀ, ਸੰਦੀਪ ਨੇ ਜਿਹੜੀ ਇਹ ਖਬਰ ਦਿੱਤੀ ਹੈ AI ਨਾਲ ਨਹੀਂ ਹੈ, ਇਹ ਇਸ ਦੀ ਆਵਾਜ਼ ਹੈ, ਤੇ ਕੱਲ੍ਹ ਨੂੰ ਜਾਂਚ ਹੁੰਦੀ ਹੈ ਤੇ ਫਿਰ ਜਾਂਚ ਤਾਂ ਤਾਂ ਹੀ ਪੂਰੀ ਹੋਵੇਗੀ ਜੇ ਮੈਂ ਉਸੇ ਤਰ੍ਹਾਂ ਦੇ ਆਪਣੇ ਆਵਾਜ਼ ਦੇ ਸੈਂਪਲ ਦਿਆਂਗਾ, ਉੱਥੋਂ ਹੀ ਪਤਾ ਲੱਗਣਾ। ਤੇ ਹੁਣ ਜਦੋਂ ਤੱਕ ਪੁਲਿਸ ਦੇ ਅਧਿਕਾਰੀਆਂ ਦੇ, ਜਿਨ੍ਹਾਂ ਦਾ ਜ਼ਿਕਰ ਹੋ ਰਿਹਾ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਵੱਖ-ਵੱਖ ਜਿਹੜੇ ਉਸ ਪਟਿਆਲਾ ਜ਼ਿਲ੍ਹੇ ਦੇ ਅੰਦਰ ਪੈਂਦੇ ਡੀਐਸਪੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਦੀ ਮੁਲਾਕਾਤ ਜਿਹੜੀ ਉਸ ਕਾਨਫਰੰਸ ਕਾਲ ਹੋ ਰਹੀ ਹੈ, ਜੇਕਰ ਜਦੋਂ ਤੱਕ ਉਹਨਾਂ ਦੇ ਆਵਾਜ਼ ਦੇ ਸੈਂਪਲ ਨਹੀਂ ਲਏ ਜਾਂਦੇ, ਉਦੋਂ ਤੱਕ ਇਹ ਜਾਂਚ ਆ ਜਿਹੜੀ ਮੁਕੰਮਲ ਨਹੀਂ ਹੋਣ ਵਾਲੀ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਵਕੀਲ ਨੇ ਜਿਹੜੇ ਪੇਸ਼ ਹੋਏ ਅੱਜ, ਉਹਨਾਂ ਨੇ ਤੇ ਇਹ ਵੀ ਦੋਸ਼ ਲਾਇਆ ਕਿ ਸਰਕਾਰ ਡੰਗ ਟਪਾਉਣਾ ਚਾਹੁੰਦੀ ਹੈ ਕਿ ਇੱਕ ਵਾਰੀ ਇਲੈਕਸ਼ਨ ਹੋ ਜਾਵੇ, ਉਦੋਂ ਬਾਅਦ ਕਿਹਨੇ ਪੁੱਛਣਾ। ਇਹ ਕੋਈ ਕਹਿੰਦੇ, ਪਰ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਦਾਅਵਾ ਕਰ ਚੁੱਕੇ ਆ ਕਿ ਮੈਂ ਤਾਂ ਅਧਿਕਾਰੀਆਂ ਨੂੰ ਜੇਲ੍ਹਾਂ ਤੱਕ ਪਹੁੰਚਾ ਕੇ ਸਾਹ ਲੈਣਾ, ਸੜਕ ਤੋਂ ਲੈ ਕੇ ਅਦਾਲਤਾਂ ਤੱਕ ਲੜਾਈ ਲੜਨੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਕਰ ਚੁੱਕੇ ਆ, ਕਿਉਂਕਿ ਇਸ ਮਾਮਲੇ ਦੇ ਵਿੱਚ ਜੇਕਰ ਜੁਰਮ ਵੀ ਬਣਿਆ, ਜੇਕਰ ਕੱਲ੍ਹ ਨੂੰ ਇਹ ਤੈਅ ਹੋ ਜਾਂਦਾ ਕਿ AI ਨਾਲ ਬਣੀ ਹੈ, ਨਕਲੀ ਹੈ, ਡੁਪਲੀਕੇਟ ਹੈ, ਫਰਜ਼ੀ ਹੈ, ਤਾਂ ਫਿਰ ਸਭ ਤੋਂ ਵੱਧ ਜੇਕਰ ਮੁਸ਼ਕਲ ਵਧਣੀ ਹੈ ਉਹ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਸਭ ਤੋਂ ਪਹਿਲਾਂ ਆਡੀਓ ਨੂੰ ਸਾਂਝਾ ਕਰਨ ਵਾਲੇ, ਪਬਲਿਕ ਡੋਮੇਨ ਦੇ ਵਿੱਚ ਲਿਆਉਣ ਵਾਲੇ ਕੌਣ ਨੇ? ਸੁਖਬੀਰ ਸਿੰਘ ਬਾਦਲ। ਤੇ ਜੇਕਰ ਜਾਂਚ ਵਿੱਚ ਇਹ ਪਾਇਆ ਜਾਂਦਾ ਕਿ ਉਹ ਸੱਚੀ ਹੈ, ਫਿਰ ਪਟਿਆਲੇ ਦੇ ਜਿੰਨੇ ਅਧਿਕਾਰੀਆਂ ਦਾ ਜ਼ਿਕਰ ਹੋ ਰਿਹਾ ਉਸ ਕਾਨਫਰੰਸ ਕਾਲ ਦਾ, ਫਿਰ ਉਹ ਸਾਰੇ ਆ ਕਿਤੇ ਨਾ ਕਿਤੇ ਮੁਸ਼ਕਲ ਦੇ ਵਿੱਚ ਜ਼ਰੂਰ ਫਸਣਗੇ। ਪਰ ਸ਼ਰਤ ਇਹ ਹੈ ਕਿ ਉਸ ਦੇ ਉੱਤੇ ਫਸਦੇ ਉਹ ਤਾਂ ਨੇ ਜੇਕਰ ਸਹੀ ਢੰਗ ਦੇ ਨਾਲ ਕਾਰਵਾਈ ਹੁੰਦੀ ਹੈ, ਸਹੀ ਜਾਂਚ ਪੜਤਾਲ ਹੁੰਦੀ ਹੈ। ਸਾਰੀ ਗੱਲ ਹੈ ਜਿਹੜੀ ਜਾਂਚ ਪੜਤਾਲ ਤੇ ਟਿਕੀ ਹੋਈ ਹੈ, ਤੇ ਉਸ ਆਡੀਓ ਦੀ ਜਾਂਚ ਪੜਤਾਲ ਕਰਾਉਣ ਦੇ ਲਈ ਮੰਗ ਇਹ ਕੀਤੀ ਜਾ ਰਹੀ ਹੈ ਹਾਈ ਕੋਰਟ ਦੇ ਵਿੱਚ ਕਿ ਕਿਸੇ ਬਾਹਰਲੀ ਲੈਬ ਤੋਂ ਇਸ ਦੀ ਜਾਂਚ ਪੜਤਾਲ ਕਰਾਈ ਜਾਵੇ, ਪਤਾ ਲੱਗ ਜਾਣਾ ਕਿ ਉਹ ਆਡੀਓ ਸੱਚੀ ਹੈ ਕਿ ਝੂਠੀ ਹੈ।